ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਇਹ ਜਿਹੜਾ ਡਿਜ਼ਾਈਨ ਆ ਇਹ ਮੈਂ ਆਪਣੀ ਕਿਸੇ ਭੈਣ ਦੀ ਫਰਮਾਇਸ਼ ਤੇ ਲੈ ਕੇ ਆਈ ਹਾਂ। ਨਾਲ ਮੈਂ ਉਹਨਾਂ ਦਾ ਸਕਰੀਨਸ਼ਾਟ ਲਾ ਦਾਂਗੀ ਕਿ ਉਹਨਾਂ ਨੇ ਇਹ ਵੀਡੀਓ ਵਿੱਚ ਵੀ ਕਮੈਂਟ ਕੀਤਾ ਸੀ ਕਿ ਸਾਨੂੰ ਡਿਜ਼ਾਈਨ ਬਣਾਉਣਾ ਦੱਸੋ, ਤੇ WhatsApp ਤੇ ਵੀ ਮੈਨੂੰ ਡਿਜ਼ਾਈਨ ਜਿਹੜਾ ਉਹ ਸੈਂਡ ਕੀਤਾ ਹੋਇਆ ਆ, ਤੇ ਡਿਜ਼ਾਈਨ ਜਿਹੜਾ ਉਹ ਮੈਂ ਬਣਾਉਣਾ ਸਿਖਾਵਾਂਗੀ। ਸੌਖਾ ਡਿਜ਼ਾਈਨ ਆ, ਪਰ ਥੋੜਾ ਜਿਹਾ ਧਿਆਨ ਨਾਲ ਬਣਾਉਣ ਵਾਲਾ ਡਿਜ਼ਾਈਨ ਆ, ਕਿਉਂਕਿ ਹਰ ਸਿਲਾਈ ਦੇ ਵਿੱਚ ਡਿਜ਼ਾਈਨ ਜਿਹੜਾ ਚੇਂਜ ਹੁੰਦਾ ਜਾਣਾ ਹੈ। ਸਿੱਧੀ ਵਿੱਚ ਵੀ ਤੇ ਉਲਟੀ ਸਿਲਾਈ ਦੇ ਵਿੱਚ ਵੀ ਡਿਜ਼ਾਈਨ ਜਿਹੜਾ ਉਹ ਬਣਨਾ ਹੈ। ਹਰ ਸਿਲਾਈ ਦੇ ਵਿੱਚ ਡਿਜ਼ਾਈਨ ਚੇਂਜ ਹੋਏਗਾ, ਤੇ ਅੱਧਾ ਡਿਜ਼ਾਈਨ ਜਿਹੜਾ ਉਹ ਗਿਆਰਾਂ ਕੁੰਡਿਆਂ ਤੇ ਪੈਂਦਾ ਆ, ਤੇ ਪੂਰਾ ਜਿਹੜਾ ਡਿਜ਼ਾਈਨ ਆ ਉਹ ਪੈਂਦਾ ਬਾਈ ਕੁੰਡਿਆਂ ਤੇ। ਮੈਂ ਇੱਥੇ ਬਾਈ ਕੁੰਡੇ ਪਾ ਕੇ ਸਾਈਡ ਤੇ ਇੱਕ ਇੱਕ ਕੁੰਡਾ ਵਾਧੂ ਪਾਇਆ ਆ ਤਾਂ ਕਿ ਡਿਜ਼ਾਈਨ ਜਿਹੜਾ ਪੂਰਾ ਆ ਜਾਏ। ਬਹੁਤ ਵੈਸੇ ਸੌਖਾ ਹੈ ਡਿਜ਼ਾਈਨ, ਕੋਈ ਇਹਦੇ ਵਿੱਚ ਕੋਈ ਕੁੰਡੇ ਉਲਟਾਉਣੇ ਨਹੀਂ ਆ, ਕੋਈ ਵੱਧ ਘੱਟ ਨਹੀਂ ਕਰਨੇ, ਬਸ ਸਿੱਧਾ ਉਲਟਾ ਹੀ ਬੁਣਨਾ ਹੈ, ਪਰ ਧਿਆਨ ਨਾਲ ਗਿਣ ਕੇ ਬੁਣਨਾ ਪੈਣਾ ਵਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਵੇਖੋ, ਸਾਈਡ ਤੇ ਮੈਂ ਸਕਰੀਨਸ਼ਾਟ ਵੀ ਲਗਾਇਆ ਹੋਇਆ ਹੈ ਉਹਨਾਂ ਦਾ ਜਿਹੜਾ ਉਹਨਾਂ ਨੇ ਡਿਜ਼ਾਈਨ ਭੇਜਿਆ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਏ ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਡਿਜ਼ਾਈਨ ਕਿਵੇਂ ਦਾ ਲੱਗਾ ਹੈ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਜਿਹੜਾ ਸ਼ੁਰੂ ਹੋਏਗਾ। ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਉਤਾਰ ਲੈਣਾ, ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ ਬਣਾਉਣਾ ਹੈ। ਇਹ ਹੁਣ ਤੁਸੀਂ ਧਿਆਨ ਨਾਲ ਦੇਖਣੀ ਹੈ ਪਹਿਲੀ ਸਿਲਾਈ, ਇਹਦੇ ਅਕੋਰਡਿੰਗ ਹੀ ਸਾਰਾ ਡਿਜ਼ਾਈਨ ਜਿਹੜਾ ਸ਼ੁਰੂ ਹੋਏਗਾ। ਮੈਂ ਪਹਿਲਾਂ ਬਣਾ ਕੇ ਵੀ ਦੇਖਿਆ ਸੀ ਡਿਜ਼ਾਈਨ, ਬਹੁਤ ਹੀ ਸੌਖਾ ਹੈ ਡਿਜ਼ਾਈਨ, ਕੋਈ ਔਖਾ ਡਿਜ਼ਾਈਨ ਨਹੀਂ ਹੈ। ਪਹਿਲਾ ਕੁੰਡਾ ਜਿਹੜਾ ਸਿੱਧਾ ਬਣਾ ਲਿਆ, ਉਸ ਤੋਂ ਬਾਅਦ ਆਪਾਂ ਚਾਰ ਕੁੰਡਿਆਂ ਨੂੰ ਇੰਜ ਬਣਾਉਣਾ ਹੈ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ ਤੇ ਇੱਕ ਸਿੱਧਾ। ਇਹ ਹੁਣ ਸਾਡੇ ਚਾਰ ਕੁੰਡੇ ਹੋ ਗਏ। ਇਹ ਪਹਿਲਾ ਕੁੰਡਾ ਇਹਨੂੰ ਛੱਡ ਕੇ ਚਾਰ ਕੁੰਡੇ ਆਪਾਂ ਹੋਰ ਬਣਾ ਲੈਣੇ ਆ। ਵੇਖੋ, ਉਲਟਾ, ਸਿੱਧਾ, ਉਲਟਾ ਤੇ ਸਿੱਧਾ। ਹੁਣ ਇਸ ਤੋਂ ਬਾਅਦ ਛੇ ਕੁੰਡੇ ਉਲਟੇ ਬਣਾਉਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਹ ਇੰਨਾ ਡਿਜ਼ਾਈਨ ਸਾਡਾ ਜਿਹੜਾ ਗਿਆਰਾਂ ਕੁੰਡਿਆਂ ਦਾ ਹੋ ਗਿਆ। ਹੁਣ ਧਾਗਾ ਬੈਕ ਸਾਈਡ ਤੇ ਕਰਕੇ ਅੱਗੋਂ ਫਿਰ ਅੱਧਾ ਡਿਜ਼ਾਈਨ ਜਿਹੜਾ ਉਹ ਸ਼ੁਰੂ ਹੋਏਗਾ। ਛੇ ਕੁੰਡੇ ਸਿੱਧੇ ਬਣਾਉਣੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਜਿਵੇਂ ਇੱਧਰ ਡਿਜ਼ਾਈਨ ਬਣਿਆ, ਇਸ ਇੱਥੇ ਵੀ ਇੱਧਰ ਵਾਂਗੂ ਹੀ ਡਿਜ਼ਾਈਨ ਬਣਨਾ, ਪਰ ਇਸ ਤੋਂ ਆਪੋਜ਼ਿਟ ਬਣਨਾ। ਇੱਥੇ ਉਲਟੇ ਕੁੰਡੇ ਆ ਗਏ, ਇੱਥੇ ਹੁਣ ਸਿੱਧੇ ਕੁੰਡੇ ਆ ਗਏ ਛੇ। ਇਸ ਤੋਂ ਬਾਅਦ ਆਪਾਂ ਚਾਰ ਕੁੰਡਿਆਂ ਨੂੰ ਇੰਜ ਕਰਨਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ ਤੇ ਇੱਕ ਸਿੱਧਾ। ਇਸ ਤਰ੍ਹਾਂ ਕਰਕੇ ਚਾਰ ਕੁੰਡੇ ਹੋ ਗਏ। ਇਹ ਵਾਲਾ ਕੁੰਡਾ ਜਿਹੜਾ ਫੇਰ ਆਪਾਂ ਉਲਟਾ ਬਣਾ ਲੈਣਾ। ਧਾਗਾ ਬੈਕ ਸਾਈਡ ਤੇ ਕਰਕੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਤੇ ਹੁਣ ਇਹ ਪਹਿਲੀ ਸਿਲਾਈ ਬਣ ਗਈ ਹੈ। ਦੂਸਰੀ ਸਿਲਾਈ ਉਲਟੀ ਜਿਹੜੀ ਸਿਲਾਈ ਹੈ ਬਣਨੀ ਹਰ ਵਾਰ ਇਸੇ ਤਰ੍ਹਾਂ ਹੀ ਆ, ਜਿਵੇਂ ਇੱਧਰੋਂ ਬਣਿਆ ਜਿਹੜੇ ਉਲਟੇ ਉਹ ਇੱਧਰੋਂ ਸਿੱਧੇ ਬਣਨੇ ਆ, ਬਾਕੀ ਉਲਟੀ ਸਿਲਾਈ ਹਰ ਵਾਰ ਉਸੇ ਤਰ੍ਹਾਂ ਹੀ ਬਣਨੀ ਆ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਧਾਗਾ ਬੈਕ ਸਾਈਡ ਤੇ ਕਰਕੇ ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਇਸ ਤਰ੍ਹਾਂ ਪੰਜ ਕੁੰਡੇ ਕਰ ਲਏ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਛੇ ਕੁੰਡੇ ਉਲਟੇ, ਦੋ, ਤਿੰਨ, ਚਾਰ, ਪੰਜ ਤੇ ਛੇ। ਅੱਧਾ ਡਿਜ਼ਾਈਨ ਬਣ ਗਿਆ। ਧਾਗਾ ਬੈਕ ਸਾਈਡ ਤੇ ਕਰਕੇ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ ਤੇ ਲਾਸਟ ਵਾਲਾ ਜਿਹੜਾ ਇਹਨੂੰ ਵੀ ਆਪਾਂ ਉਲਟਾ ਹੀ ਬਣਾ ਲੈਣਾ ਵਾ। ਪਹਿਲੀ ਦੂਸਰੀ ਸਿਲਾਈ ਇਸ ਤਰ੍ਹਾਂ ਬਣ ਗਈ। ਹੁਣ ਆ ਗਿਆ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਵੇਖੋ ਕਿਵੇਂ ਬਣੇਗੀ, ਇਹ ਤੁਸੀਂ ਧਿਆਨ ਨਾਲ ਦੇਖਣੀ ਆ। ਹੁਣ ਪਹਿਲਾ ਕੁੰਡਾ ਜਿਹੜਾ ਉਤਾਰ ਲਿਆ, ਫਿਰ ਉਸ ਤੋਂ ਬਾਅਦ ਦੋ ਕੁੰਡੇ ਸਿੱਧੇ ਬਣਾਉਣੇ, ਇੱਕ ਤੇ ਦੋ। ਹੁਣ ਕੀ ਕਰਨਾ, ਇਹ ਕੁੰਡਾ ਸਿੱਧਾ ਨਜ਼ਰ ਆ ਰਿਹਾ, ਇਹਨੂੰ ਆਪਾਂ ਉਲਟਾ ਬਣਾਉਣਾ। ਇੱਕ ਉਲਟਾ, ਫਿਰ ਇੱਕ ਸਿੱਧਾ, ਇੱਕ ਉਲਟਾ ਤੇ ਇੱਕ ਸਿੱਧਾ। ਇਹ ਚਾਰ ਜਿਹੜੇ ਕੁੰਡੇ ਹਰ ਵਾਰੀ ਇੰਝ ਹੀ ਰਹਿਣੇ ਆ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਪਰ ਹਰ ਵਾਰ ਚੇਂਜ ਹੁੰਦੇ ਰਹਿਣੇ ਆ। ਆਹ ਸਿੱਧੇ ਦੇ ਉੱਪਰ ਉਲਟਾ ਆ ਜਾਣਾ, ਉਲਟੇ ਦੇ ਉੱਪਰ ਸਿੱਧਾ ਆ ਜਾਣਾ। ਹੁਣ ਫੇਰ ਅੱਗੇ ਆਪਾਂ ਪੰਜ ਕੁੰਡੇ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਤੁਸੀਂ ਮੇਰੇ ਨਾਲ ਨਾਲ ਇਸ ਤਰ੍ਹਾਂ ਇਹ ਡਿਜ਼ਾਈਨ ਬਣਾਓਗੇ ਫਿਰ ਤੁਹਾਨੂੰ ਵਧੀਆ ਸਮਝ ਆਏਗਾ। ਵੈਸੇ ਤੁਹਾਨੂੰ ਬਾਅਦ ਵਿੱਚ ਇਹ ਡਿਜ਼ਾਈਨ ਜਿਹੜਾ ਫੇਰ ਭੁੱਲ ਸਕਦਾ ਹੈ। ਇਸ ਤੋਂ ਬਾਅਦ ਪੰਜ ਕੁੰਡੇ ਆਪਾਂ ਸਿੱਧੇ ਬਣਾਉਣੇ। ਇਹ ਜਿਹੜੇ ਸਿੱਧੇ ਕੁੰਡੇ ਪਹਿਲਾਂ ਆਪਾਂ ਛੇ ਬਣਾਏ ਸੀ, ਹੌਲੀ ਹੌਲੀ ਕਰਕੇ ਇਹ ਸਿੱਧੇ ਕੁੰਡੇ ਜਿਹੜੇ ਆ ਘਟਦੇ ਜਾਣੇ ਆ। ਹੁਣ ਵੇਖੋ ਛੇ, ਪੰਜ ਕੁੰਡੇ ਬਣਾ ਲਏ ਸਿੱਧੇ, ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਇਸ ਤਰ੍ਹਾਂ ਹੁਣ ਚਾਰ ਕੁੰਡੇ ਹੋ ਗਿਆ। ਵੇਖੋ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਉਣੇ ਆ। ਜਿਹੜੇ ਕੁੰਡੇ ਸਾਡੇ ਇੱਥੋਂ ਘਟ ਰਹੇ ਆ, ਪਹਿਲਾਂ ਛੇ ਸੀ ਫਿਰ ਪੰਜ ਰਹਿ ਗਏ, ਉਹ ਵਾਲੇ ਕੁੰਡੇ ਹੁਣ ਸਾਡੇ ਇੱਧਰ ਸਾਈਡ ਤੇ ਵਧਣੇ ਆ। ਹੁਣ ਉਲਟੀ ਸਾਈਡ ਵੇਖੋ ਫਿਰ ਕਿਵੇਂ ਬਣਾਵਾਂਗੇ ਆਪਾਂ। ਉਲਟੀ ਸਾਈਡ ਬਣਾਉਣੀ ਉਸੇ ਤਰੀਕੇ ਦੇ ਨਾਲ ਹੀ ਆ। ਪਹਿਲਾਂ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਕੇ ਇਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਸਿੱਧੇ ਬਣਾਉਣਾ। ਜਿਹੜੇ ਉਧਰੋਂ ਆਪਾਂ ਉਲਟੇ ਬਣਾਉਣੇ, ਇੱਧਰੋਂ ਸਿੱਧੇ ਬਣਾਉਣੇ ਆ ਉਲਟੀ ਸਿਲਾਈ ਦੇ ਵਿੱਚ। ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਜਿਨ੍ਹਾਂ ਨੂੰ ਉਣਨਾ ਆਉਂਦਾ ਸਹੀ ਤਰੀਕੇ ਦੇ ਨਾਲ, ਉਹਨਾਂ ਨੂੰ ਆਪਣੇ ਆਪ ਹੀ ਸਮਝ ਲੱਗ ਜਾਣਾ। ਜਿਹੜਾ ਸਿੱਧਾ ਨਜ਼ਰ ਆਏਗਾ ਉਹਨੂੰ ਸਿੱਧਾ ਬਣਾ ਲੈਣਾ, ਜਿਹੜਾ ਉਲਟਾ ਨਜ਼ਰ ਆਏਗਾ ਉਹਨੂੰ ਉਲਟਾ ਬਣਾ ਲੈਣਾ। ਹੁਣ ਪੰਜ ਕੁੰਡੇ ਉਲਟੇ ਬਣਾਵਾਂਗੇ। ਡਿਜ਼ਾਈਨ ਦੀ ਸਾਡੀ ਚੌਥੀ ਸਿਲਾਈ ਬਣ ਰਹੀ ਹੈ। ਧਾਗਾ ਬੈਕ ਸਾਈਡ ਤੇ ਕਰਕੇ ਪੰਜ ਕੁੰਡੇ ਸਿੱਧੇ, ਪੰਜ ਸਿੱਧੇ, ਫਿਰ ਚਾਰ ਕੁੰਡਿਆਂ ਨੂੰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ ਤੇ ਫਿਰ ਦੋ ਉਲਟੇ, ਇੱਕ ਤੇ ਦੋ, ਤੇ ਲਾਸਟ ਵਾਲਾ ਵੀ ਉਲਟਾ ਹੀ ਬਣ ਜਾਣਾ। ਇਸ ਤਰ੍ਹਾਂ ਕਰਕੇ ਸਾਡੀ ਚੌਥੀ ਸਿਲਾਈ ਵੀ ਬਣ ਗਈ। ਹੁਣ ਆ ਗਏ ਹਾਂ ਪੰਜਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਸਿੱਧੇ ਬਣਾਉਣੇ ਆ, ਇੱਕ, ਦੋ ਤੇ ਤਿੰਨ। ਤਿੰਨ ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੀ ਵਾਲੀ ਸਾਈਡ ਕਰਕੇ ਫਿਰ ਚਾਰ ਕੁੰਡਿਆਂ ਨੂੰ ਫਿਰ ਉਸੇ ਤਰ੍ਹਾਂ ਉਣਨਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ। ਧਾਗਾ ਬੈਕ ਸਾਈਡ ਤੇ ਕਰਕੇ ਚਾਰ ਸਿੱਧੇ, ਇੱਕ, ਦੋ, ਤਿੰਨ, ਚਾਰ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਫਿਰ ਚਾਰ ਕੁੰਡਿਆਂ ਨੂੰ ਉਵੇਂ ਬਣਾਉਣਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਲਾਸਟ ਤੇ ਤਿੰਨ ਕੁੰਡੇ ਉਲਟੇ ਬਣਨੇ ਨੇ। ਤਿੰਨ ਉਲਟੇ ਬਣ ਗਏ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣ ਜਾਣਾ। ਪੰਜਵੀਂ ਸਿਲਾਈ ਬਣ ਗਈ। ਹੁਣ ਆ ਗਿਆ ਛੇਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਕੇ ਤਿੰਨ ਕੁੰਡੇ ਸਿੱਧੇ, ਤਿੰਨ ਸਿੱਧੇ, ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਇਹ ਤੁਸੀਂ ਧਿਆਨ ਰੱਖਣਾ, ਇਹ ਚਾਰ ਕੁੰਡੇ ਆ, ਇਹੋ ਚਾਰ ਕੁੰਡਿਆਂ ਨੇ ਅੱਗੇ ਪਿੱਛੇ ਹੋਣਾ ਹੈ। ਫਿਰ ਤਿੰਨ ਕੁੰਡੇ, ਸੌਰੀ ਚਾਰ ਕੁੰਡੇ ਉਲਟੇ। ਉਲਟੀ ਸਾਈਡ ਹਰ ਵੇਲੇ ਇਸੇ ਤਰ੍ਹਾਂ ਜਿਵੇਂ ਤੁਹਾਨੂੰ ਨਜ਼ਰ ਆਉਂਦੇ ਕੁੰਡੇ ਉਵੇਂ ਹੀ ਬਣਨੇ ਆ। ਜਿਹੜੇ ਉਲਟੇ ਨੇ ਉਹ ਉਲਟੇ ਬਣਨੇ, ਜਿਹੜੇ ਸਿੱਧੇ ਨੇ ਉਹ ਸਿੱਧੇ ਬਣਨੇ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਇਹ ਦੋਨੋਂ ਸਾਈਡ ਤੋਂ ਇੱਕੋ ਜਿਹਾ ਹੀ ਲੱਗਣਾ, ਇਹਦੇ ਵਿੱਚ ਪੁੱਠੇ ਸਿੱਧੇ ਪਾਸੇ ਦਾ ਕੋਈ ਵੀ ਅੰਤਰ ਨਹੀਂ ਹੋਣਾ। ਦੋਨੋਂ ਪਾਸੇ ਜਿਹੜੇ ਤੁਸੀਂ ਇੱਕੋ ਤਰ੍ਹਾਂ ਦੇ ਇਹ ਲੱਗਣਗੇ, ਦੋਨਾਂ ਪਾਸਿਆਂ ਤੋਂ ਡਿਜ਼ਾਈਨ ਨੂੰ ਤੁਸੀਂ ਵਰਤ ਸਕਦੇ ਹੋ। ਜਦੋਂ ਪੂਰਾ ਡਿਜ਼ਾਈਨ ਬਣ ਜਾਏਗਾ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਸ ਤਰ੍ਹਾਂ ਕਰਕੇ ਹੁਣ ਸਾਡੀਆਂ ਛੇ ਸਿਲਾਈਆਂ ਬਣ ਗਈਆਂ। ਹੁਣ ਆ ਗਿਆ ਸੱਤਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ ਤੇ ਚਾਰ। ਚਾਰ ਸਿੱਧੇ ਬਣਾ ਕੇ ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ ਤੇ ਇੱਕ ਸਿੱਧਾ।
ਫਿਰ ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਪਿੱਛੇ ਕਰਕੇ ਤਿੰਨ ਸਿੱਧੇ, ਇੱਕ, ਦੋ, ਤਿੰਨ, ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ ਤੇ ਇੱਕ ਸਿੱਧਾ। ਹੁਣ ਚਾਰ ਉਲਟੇ, ਇੱਕ, ਦੋ, ਤਿੰਨ ਤੇ ਚਾਰ। ਲਾਸਟ ਵਾਲਾ ਜਿਹੜਾ ਉਹ ਸਿੱਧਾ ਬਣੇਗਾ। ਸੱਤਵੀਂ ਸਿਲਾਈ ਬਣ ਗਈ। ਹੁਣ ਆ ਗਏ ਅੱਠਵੀਂ ਸਿਲਾਈ ਤੇ ਉਲਟੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਕੇ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਫਿਰ ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਬੈਕ ਸਾਈਡ ਤੇ ਕਰਕੇ ਤਿੰਨ ਕੁੰਡੇ ਸਿੱਧੇ। ਪੂਰਾ ਡਿਜ਼ਾਈਨ ਵੇਖੋਗੇ, ਡਿਜ਼ਾਈਨ ਫੇਰ ਹੀ ਸਮਝ ਲੱਗਣਾ ਹੈ, ਨਹੀਂ ਤੇ ਡਿਜ਼ਾਈਨ ਜਿਹੜਾ ਸਮਝ ਨਹੀਂ ਆਉਣਾ। ਇੱਕ ਉਲਟਾ, ਫਿਰ ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਫਿਰ ਚਾਰ ਉਲਟੇ, ਇੱਕ, ਦੋ, ਤਿੰਨ, ਚਾਰ, ਲਾਸਟ ਵਾਲਾ ਜਿਹੜਾ ਉਲਟਾ। ਅੱਠ ਸਿਲਾਈਆਂ ਬਣ ਗਈਆਂ। ਹੁਣ ਆ ਗਈਆਂ ਨੌਵੀਂ ਸਿਲਾਈ। ਨੌਵੀਂ ਸਿਲਾਈ ਵੇਖੋ, ਇੱਕ ਪਹਿਲਾਂ ਉਤਾਰ ਲਿਆ, ਫਿਰ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਸਿੱਧਾ। ਇੱਥੇ ਹੁਣ ਸਾਡੇ ਕੋਲ ਦੋ ਕੁੰਡੇ ਬਚ ਗਏ ਉਲਟੇ, ਦੋ ਉਲਟੇ, ਧਾਗਾ ਬੈਕ ਸਾਈਡ ਤੇ ਕਰਕੇ ਦੋ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਕਰਕੇ ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ ਤੇ ਪੰਜ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਪਿੱਛੇ ਕਰਕੇ ਲਾਸਟ ਵਾਲਾ ਕੁੰਡਾ ਜਿਹੜਾ ਸਿੱਧਾ ਬਣਾ। ਨੌਵੀਂ ਸਿਲਾਈ ਵੀ ਇਸ ਤਰ੍ਹਾਂ ਬਣ ਗਈ। ਹੁਣ ਆ ਗਏ ਦਸਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਪੰਜ ਕੁੰਡੇ ਸਿੱਧੇ, ਦੋ, ਤਿੰਨ, ਚਾਰ, ਪੰਜ, ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ ਤੇ ਇੱਥੇ ਹੁਣ ਦੋ ਉਲਟੇ ਬਣਨਗੇ, ਧਾਗਾ ਪਿੱਛੇ ਕਰਕੇ ਦੋ ਹੀ ਸਿੱਧੇ ਬਣਨਗੇ।
ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ ਤੇ ਪੰਜ ਉਲਟੇ। ਇੱਕ, ਦੋ, ਤਿੰਨ, ਚਾਰ, ਪੰਜ। ਲਾਸਟ ਵਾਲਾ ਵੀ ਉਲਟਾ। ਹੁਣ ਆ ਗਏ ਹਾਂ ਡਿਜ਼ਾਈਨ ਦੀ ਗਿਆਰ੍ਹਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਸਿੱਧੇ, ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ ਤੇ ਇੱਕ ਉਲਟਾ। ਇੱਥੇ ਹੁਣ ਅੱਧਾ ਡਿਜ਼ਾਈਨ ਸਾਡਾ ਖਤਮ ਹੋ ਜਾਣਾ ਹੈ ਤੇ ਨਾਲ ਹੀ ਅੱਗੋਂ ਅੱਧਾ ਡਿਜ਼ਾਈਨ ਜਿਹੜਾ ਉਹ ਸ਼ੁਰੂ ਹੋ ਜਾਣਾ ਵਾ। ਧਾਗਾ ਪਿੱਛੇ ਕਰਕੇ ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਇੱਕ ਸਿੱਧਾ ਤੇ ਫਿਰ ਛੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਧਾਗਾ ਪਿੱਛੇ ਕਰਕੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਇਹ ਅੱਧਾ ਸਾਡਾ ਡਿਜ਼ਾਈਨ ਆ ਵੇਖੋ ਇਸ ਤਰੀਕੇ ਦੇ ਨਾਲ ਬਣ ਗਿਆ ਆ। ਹੁਣ ਫੇਰ ਅਗਲੀ ਸਿਲਾਈ ਦੇ ਵਿੱਚ ਅੱਧਾ ਡਿਜ਼ਾਈਨ ਜਿਹੜਾ ਫੇਰ ਇਸ।